ਦੋਸਤੋ, ਪਿਆਰ ਭਰੀ ਸਤਿ ਸ੍ਰੀ ਅਕਾਲ। ਮੇਰਾ ਨਾਮ ਸੁਰਿੰਦਰਪਾਲ ਸਿੰਘ ਤੇ ਤੁਸੀਂ ਦੇਖ ਰਹੇ ਹੋ 5ਆਬ ਨਿਊਜ਼। ਅਸੀਂ ਬਠਿੰਡਾ ਤੋਂ ਪਹੁੰਚੇ ਹਾਂ ਟਿੱਕਰੀ ਬਾਰਡਰ ਦਿੱਲੀ ਵਿਖੇ। ਜਿਵੇਂ ਤੁਹਾਨੂੰ ਪਤਾ ਵੀ ਕੇਂਦਰ ਦੀ ਮੋਦੀ ਸਰਕਾਰ ਵੱਲੋਂ ਕਿਸਾਨੀ ਦੇ ਖਿਲਾਫ ਜੋ ਕਾਲੇ ਕਾਨੂੰਨ ਲਿਆਂਦੇ ਗਏ ਆ ਤੇ ਉਹਦੇ ਖਿਲਾਫ ਪੰਜਾਬ, ਹਰਿਆਣਾ ਤੇ ਹੋਰ ਕਈ ਰਾਜਾਂ ਦੇ ਕਿਸਾਨ ਆ ਜਿਹੜੇ ਉਹ ਵੱਖ-ਵੱਖ ਤਰ੍ਹਾਂ ਦੇ ਪ੍ਰਦਰਸ਼ਨ ਟਿੱਕਰੀ, ਸਿੰਘੂ ਬਾਰਡਰ ਤੇ ਹੋਰ ਥਾਵਾਂ ਤੇ ਕਰ ਰਹੇ ਆ। ਸਾਡੇ ਨਾਲ ਗੁਰਜੰਟ ਸਿੰਘ ਘੁੱਦਾ ਨੇ, ਉਹ ਵੀ ਦਿੱਲੀ ਟਿੱਕਰੀ ਬਾਰਡਰ ਪਹੁੰਚੇ ਨੇ, ਗੱਲਬਾਤ ਕਰਦੇ ਆ। ਹਾਂਜੀ, ਸਤਿ ਸ਼੍ਰੀ ਅਕਾਲ। ਜਿਵੇਂ ਸੰਘਰਸ਼ ਪਿਛਲੇ ਲੰਮੇ ਸਮੇਂ ਤੋਂ ਕੀਤਾ ਜਾ ਰਿਹਾ ਹੈ, ਤਾਂ ਸਰਕਾਰ ਨਹੀਂ ਮੰਨ ਰਹੀ, ਕੀ ਕਹਿਣਾ ਚਾਹੁੰਦੇ ਹੋ?
ਇਸ ਤਾਂ ਕਹਿੰਦੇ ਕੋਈ ਨਵੀਂ ਗੱਲ ਨਹੀਂ, ਇਹ ਪਹਿਲਾਂ ਤੋਂ ਹੀ ਚੱਲਦੀ ਆ ਰਹੀ ਹੈ ਗੱਲ, ਬਾਬਰ ਤੋਂ ਲੈ ਕੇ, ਜਿਵੇਂ ਬਾਬਾ ਨਾਨਕ ਨੇ ਬਾਬਰ ਦੇ ਖਿਲਾਫ ਬਹੁਤ ਸਖਤ ਤੋਂ ਸਖਤ ਗੱਲਾਂ ਕਹੀਆਂ, ਪਰ ਉਹੀ ਬਾਬੇ ਨਾਨਕ ਦੀਆਂ ਗੱਲਾਂ ਕਹੀਆਂ ਹੋਈਆਂ ਅੱਜ ਸਾਡੇ ਉਹ ਕੰਮ ਆ ਰਹੀਆਂ। ਤੇ ਉਹ ਠੀਕ ਉਸੇ ਤਰ੍ਹਾਂ ਅਸੀਂ ਸਿੱਖ ਇਤਿਹਾਸ ਦੇ ਮੁਤਾਬਕ ਗੁਰੂਆਂ ਪੀਰਾਂ ਦੀ ਧਰਤੀ ਹੈ ਇਹ ਦੇਸ਼ ਹੈ, ਕ੍ਰਾਂਤੀਕਾਰੀ ਯੋਧਿਆਂ ਦੀ ਹੈ ਧਰਤੀ ਹੈ, ਭਗਤ ਕਰਤਾਰ ਸਰਾਭੇ, ਊਧਮ ਸਿੰਘ ਗਦਰੀ ਬਾਬੇ ਤੇ ਕੂਕਾ ਲਹਿਰ ਦੇ ਸ਼ਹੀਦਾਂ ਦੀ ਧਰਤੀ ਹੈ। ਠੀਕ ਅਸੀਂ ਵੀ ਉਸੇ ਤਰ੍ਹਾਂ ਜਿੱਤਾਂ ਪ੍ਰਾਪਤ ਕਰਾਂਗੇ। ਪਹਿਲਾਂ ਕੇਂਦਰ ਸਰਕਾਰ ਨੂੰ ਤੇ ਪਹਿਲਾਂ ਵਾਲੇ ਇੱਥੇ ਧਰਤੀ ਤੇ ਰਾਜ ਕਰਨ ਵਾਲੇ ਹਾਕਮਾਂ ਨੂੰ ਭੁਲੇਖਾ ਤਾਂ ਹੋ ਸਕਦਾ ਹੈ, ਪਰ ਸਾਨੂੰ ਭੁਲੇਖਾ ਨਹੀਂ। ਜਿਵੇਂ ਉਹਨਾਂ ਨੇ ਜੰਗਾਂ ਜਿੱਤੀਆਂ, ਅਸੀਂ ਉਹਨਾਂ ਦੇ ਪੈੜ 'ਚ ਪੈੜ ਧਰਦੇ ਹੋਏ ਉਹਨਾਂ ਦੇ ਵਾਰਸ ਹਾਂ ਅਸੀਂ। ਅਸੀਂ ਉਹਨਾਂ ਦੇ ਵਾਰਸ ਹੋਣ ਸਦਕਾ ਅਸੀਂ ਉਹਨਾਂ ਦੇ ਵੀ ਇਤਿਹਾਸ ਨੂੰ ਸਲਾਮ ਕਰਦੇ ਹਾਂ ਤੇ ਅਸੀਂ ਇਸ ਦੇਸ਼ ਦੇ ਅੰਨਦਾਤਾ, ਮਜ਼ਦੂਰਾਂ ਤੇ ਨੌਜਵਾਨ ਵਿਦਿਆਰਥੀ ਤੇ ਹੋਰ ਔਰਤ ਵਰਗ ਤੇ ਸਾਰੇ ਦੇਸ਼ ਦੇ ਇਸ ਸੰਘਰਸ਼ ਕਰਨ ਵਾਲੇ ਜਿਹੜੇ ਸੇਵਾਦਾਰ ਹੈ, ਉਹ ਵੀ ਅੱਜ ਯੋਧੇ ਹੈ ਤੇ ਅਸੀਂ ਉਹਨਾਂ ਦਾ ਕਦੇ ਸਿਰ ਨੀਵਾਂ ਨਹੀਂ ਹੋਣ ਦੇਵਾਂਗੇ, ਕਿਉਂਕਿ ਇਹ ਲੜਾਈ ਹੈ ਜਿਹੜੀ, ਇਹ ਲੜਾਈ ਇਕੱਲੀ ਨਾ ਤੇ ਸੂਬੇ ਦੀ ਹੈ, ਨਾ ਹੀ ਪੂਰੇ ਦੇਸ਼ ਦੀ ਹੈ, ਇਹ ਲੜਾਈ ਪੂਰੀ ਦੁਨੀਆ ਦੇ ਵਿੱਚ ਹੈ। ਪੂਰੀ ਦੁਨੀਆ ਦੀਆਂ ਨਜ਼ਰਾਂ ਇਸ ਲੜਾਈ ਤੇ ਹੈ। ਆਖਰਕਾਰ ਅਸੀਂ ਆਖਰੀ ਦਮ ਤੱਕ, ਆਖਰੀ ਲੜਾਈ ਲੜਦੇ ਹੋਏ ਵੀ ਸਾਨੂੰ ਜਿੰਨਾ ਮਰਜ਼ੀ ਜੋਖਮ ਉਠਾਉਣਾ ਪਵੇ, ਅਸੀਂ ਇਹ ਲੜਾਈ ਹੈ ਜਿਹੜੀ ਜਿੱਤ ਕੇ ਨਿਕਲਾਂਗੇ। ਉਹ ਲੋਕਾਂ ਨੂੰ ਵੀ ਸਲਾਮ ਕਰਦੇ ਹਾਂ ਜਿਹਨੇ ਲੜਾਈ ਦਾ ਵੱਡਾ ਹਿੱਸਾ ਘਰਾਂ ਵਿੱਚ ਬੈਠ ਕੇ ਵੀ ਇਸ ਲੜਾਈ ਦਾ ਵੱਡਾ ਹਿੱਸਾ ਸਾਂਭਿਆ ਹੋਇਆ।
ਅੱਛਾ, ਜਿਵੇਂ ਨਰਿੰਦਰ ਮੋਦੀ ਬਾਰੇ ਇੱਕ ਗੱਲ ਜਾਣੀ ਜਾਂਦੀ ਹੈ ਵੀ ਉਹ ਕੋਈ ਕਾਨੂੰਨ ਪਾਸ ਕਰਦੇ, ਠੀਕ ਹੈ ਜੀ, ਕੋਈ ਚੀਜ਼ ਤੋੜਦੇ, ਨੀਤੀ ਨਵੀਂ ਲਿਆਵੇ, ਜਿਵੇਂ ਧਾਰਾ 370 ਤੋੜਨਾ, CAA ਆ ਗਿਆ ਹੈ ਨਾ ਜੀ, ਤੇ GST ਆ ਗਿਆ, ਨੋਟਬੰਦੀ ਆ ਗਿਆ, ਪਿੱਛੇ ਨਹੀਂ ਲੈਂਦੇ ਫੈਸਲੇ ਨੂੰ, ਕਿਵੇਂ ਦੇਖਦੇ ਹੋ?
ਉਦੋਂ ਲੋਕਾਂ 'ਚ ਇੰਨੀ ਜਾਗਰਤੀ ਨਹੀਂ ਸੀ ਜਿੰਨੀ ਹੁਣ ਜਾਗਰਤੀ ਹੈ। ਲੋਕਾਂ ਦਾ ਹੁਣ ਅਵੇਅਰਨੈਸ ਹੈ, ਹੁਣ ਲੋਕ ਉਸ ਢੰਗ ਨਾਲ ਉੱਠੇ ਹੈ। ਤੇ ਤੁਸੀਂ ਪਿਛਲੇ ਪਾਸੇ ਦੇਖਿਆ ਹੀ ਹੋਣਾ ਵੀ ਪੰਜਾਬ ਤੋਂ ਲੈ ਕੇ ਡੱਬਵਾਲੀ ਬਾਰਡਰ ਤੋਂ ਲੈ ਕੇ ਸੱਤਾਂ ਨਾਕਿਆਂ ਨੂੰ ਤੋੜਦੇ ਹੋਏ ਅੱਜ ਦਿੱਲੀ ਉਸੇ ਮੋਦੀ ਦੀ ਹਿੱਕ ਤੇ ਚੜ੍ਹੇ ਬੈਠੇ ਆ। ਤੇ ਹੁਣ ਲੜਾਈ ਉਹ ਨਹੀਂ ਨਾ ਜਿਹੜੀ ਪਹਿਲਾਂ ਮੋਦੀ ਦੇ ਕੁਝ ਲੋਕ ਸ਼ਾਤਰ ਕਿਸਮ ਦੇ ਲੋਕ ਹੈ, ਜਿਹੜਾ ਇਹਦਾ ਪਹਿਲੀ ਕਤਾਰ ਦਾ ਖਰੀਦਿਆ ਹੋਇਆ ਮੀਡੀਆ ਵੀ ਲੱਗਿਆ ਹੋਇਆ ਸੀਗਾ, ਪਰ ਅਸੀਂ ਸਦਕੇ ਜਾਈਏ ਸੋਸ਼ਲ ਮੀਡੀਆ ਦੇ ਜਿਹੜੇ ਲੱਗੇ ਹੋਏ ਆ ਇਸ ਅੰਦੋਲਨ ਨੂੰ ਅੱਗੇ ਵਧਾਉਣ 'ਚ, ਕਿਸਾਨਾਂ, ਮਜ਼ਦੂਰਾਂ, ਨੌਜਵਾਨ, ਵਿਦਿਆਰਥੀ ਅਤੇ ਹੋਰ ਜਿਹੜੇ ਲੋਕ ਸੇਵਾਦਾਰ ਹੈ ਉਹਨਾਂ ਦੇ ਸਾਂਝੇ ਸੰਘਰਸ਼ ਨੂੰ ਅੱਗੇ ਵਧਾਉਣ 'ਚ ਲੱਗੇ ਹੋਏ ਆ। ਪਰ ਹੁਣ ਸਰਕਾਰ ਦਾ ਭੁਲੇਖਾ ਵੀ ਨਿਕਲੂਗਾ ਤੇ ਸਰਕਾਰ ਦੀ ਪਿੱਠ ਤੇ ਜੋ ਜਿਹੜੇ ਸਾਮਰਾਜ ਦੇਸ਼ ਹੈ ਉਹਨਾਂ ਦੇ ਇਸ਼ਾਰੇ ਤੇ ਚੱਲ ਰਿਹਾ, ਉਹਨਾਂ ਦਾ ਵੀ ਭੁਲੇਖਾ ਦੂਰ ਹੋਊਗਾ। ਇਹ ਵਾਪਸ ਲੈਣੇ ਹੀ ਪੈਣਗੇ ਇਹਨਾਂ ਨੂੰ, ਇਹ ਇੱਥੋਂ ਜਾਣਗੇ ਨਹੀਂ। ਕਿਸਾਨ, ਮਜ਼ਦੂਰ, ਨੌਜਵਾਨ ਇਹ ਵਾਪਸ ਵੀ ਕਰਾ ਕੇ ਜਾਣਗੇ। ਨਾਲੇ ਇਹ ਆਜ਼ਾਦੀ ਤੋਂ ਬਾਅਦ ਇਹ ਪਹਿਲੀ ਘਟਨਾ ਜਿਹੜੀ ਦੇਸ਼ ਨੂੰ ਸਾਰੇ ਨੂੰ ਹਲੂਣ ਕੇ ਰੱਖਿਆ ਤੇ ਪੂਰੀ ਦੁਨੀਆ ਤੇ ਆਪਣੀ ਗੱਲ ਲੈ ਕੇ ਗਏ ਆ। ਇਹ ਜਿੱਤ ਕੇ ਹੀ ਅਸੀਂ ਵਾਪਸ ਜਾਵਾਂਗੇ।
ਜਿਵੇਂ ਨਰਿੰਦਰ ਮੋਦੀ ਤੇ ਉਹਦੀ ਜਿਹੜੀ ਟੀਮ ਆ ਉਹ ਮੰਨ ਨਹੀਂ ਰਹੀ ਵੀ ਇਹ ਗਲਤ ਕਾਨੂੰਨ ਨੇ, ਉਵੇਂ ਮੋਦੀ ਭਗਤ ਵੀ ਹੈਗੇ ਆ ਪੰਜਾਬ 'ਚ ਵੀ, ਹੋਰ ਸਟੇਟਾਂ 'ਚ ਵੀ ਹੈ ਭਾਰਤ ਦੀਆਂ 'ਚ, ਉਹ ਵੀ ਨਹੀਂ ਮੰਨ ਰਹੇ, ਤੇ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਤੁਸੀਂ ਦੇਖੋਗੇ ਅੱਜ ਦਾ ਅਖਬਾਰਾਂ ਦਾ ਬਿਆਨ ਹੈ ਵੀ ਸੁਪਰੀਮ ਕੋਰਟ ਨੇ ਬਿਆਨ ਦਿੱਤਾ, ਕੇਂਦਰ ਸਰਕਾਰ ਨੂੰ ਪੁੱਛਿਆ ਕਿ ਇਹ ਕਿਸਾਨਾਂ ਦਾ ਸ਼ਾਂਤਮਈ ਢੰਗ ਨਾਲ ਧਰਨਾ ਲਾਉਣ ਦਾ ਹੱਕ ਹੈ। ਅਸੀਂ ਇਸ ਨੂੰ ਇਸ ਢੰਗ ਨਾਲ ਦੇਖ ਰਹੇ ਹਾਂ ਵੀ ਕੇਂਦਰ ਸਰਕਾਰ ਹੁਣ ਕਸੂਤੀ ਫਸੀ ਹੋਣ ਕਰਕੇ ਇਹੀ ਕਾਨੂੰਨ ਵਾਪਸ ਸੁਪਰੀਮ ਕੋਰਟ ਤੋਂ ਕਰਵਾਵੇਗੀ ਤੇ ਆਪ ਇਹ ਗੱਲ ਦਾ ਪ੍ਰਚਾਰ ਕਰੂਗੀ ਵੀ ਅਸੀਂ ਸੁਪਰੀਮ ਕੋਰਟ ਦਾ ਮਾਣ ਤੇ ਸਨਮਾਨ ਕਰਦੇ ਹਾਂ। ਇਹ ਸੁਪਰੀਮ ਕੋਰਟ ਦਾ ਫੈਸਲਾ ਇਹ ਇਸ ਗੱਲ 'ਚ ਨਿਕਲੂਗਾ ਹੁਣ ਇਹ ਕਾਨੂੰਨਾਂ ਨੂੰ ਵਾਪਸ ਕਰਨਾ।
ਹੋਰ।